ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ Baba Shri Chand ji Bhagwan ਤੁਹਾਡੇ ਪਰਿਵਾਰਾਂ ਨੂੰ ਚੜ੍ਹਦੀ ਕਲਾ 'ਚ ਰੱਖਣ, ਕਾਰੋਬਾਰ ਵਿੱਚ ਵਾਧਾ ਕਰਨ, ਤੁਹਾਡੇ ਬੱਚਿਆਂ ਨੂੰ ਤਰੱਕੀਆਂ ਬਖਸ਼ਿਸ਼ ਕਰਨ। ਸੋ ਅੱਜ ਮੈਂ ਤੁਹਾਨੂੰ ਜੋ ਸ਼ਬਦ ਸੁਣਾਉਣ ਜਾ ਰਿਹਾ ਹਾਂ, ਇਹ ਸ਼ਬਦ ਵਿੱਚ ਇੰਨੀ ਪਾਵਰ ਹੈ ਕਿ ਤੁਹਾਡੇ ਪਰਿਵਾਰ ਵਿੱਚ ਸੁੱਖ ਸ਼ਾਂਤੀ ਆ ਜਾਵੇਗੀ। ਭਾਵੇਂ 50 ਸਾਲ ਤੋਂ ਕਿਸੇ ਨੇ ਕੋਈ ਕੀਤਾ ਕਰਾਇਆ ਹੋਵੇ, ਉਹ ਵੀ ਖਤਮ ਹੋ ਜਾਵੇਗਾ। 50 ਸਾਲ ਤੋਂ ਰੁਕੇ ਹੋਏ ਕਾਰੋਬਾਰ ਵੀ ਚੱਲ ਪੈਣਗੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ Baba Shri Chand ji Bhagwan ਤੁਹਾਡੇ ਪਰਿਵਾਰਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਇਹ ਜੋ ਸ਼ਬਦ ਹੈ, ਇਹਨੂੰ ਘੱਟ ਤੋਂ ਘੱਟ ਵੀ ਜਿੰਨਾ ਹੋ ਸਕੇ ਘਰ ਵਿੱਚ ਜ਼ਰੂਰ ਸੁਣੋ। ਪੂਰੀ 41 ਦਿਨ, 41 ਦਿਨ ਬਾਅਦ ਤੁਹਾਡੇ ਸਾਰੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਹੋ ਜਾਵੇਗੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਲੋਹੇ ਕਾ ਕੋਟ ਤਾਂਬੇ ਕੀ ਖਾਈ, ਭਾਈ ਬਹਿਲੋ ਕੀ ਚੌਂਕੀ, ਨਾਨਕ ਸ਼ਾਹ ਪਾਤਸ਼ਾਹ ਕੀ ਦੁਹਾਈ। ਜੈ ਲਗ ਲਾਗ ਤਾੜੀ ਤੈ ਲਗ ਦੋਤੀ, ਦੁਸ਼ਮਣ ਕੋ ਚੋਰ ਚਕੋਰ ਕੋ ਬਜਰ ਕੀ ਕਵਾੜੀ। ਲੋਹੇ ਕਾ ਕੋਟ ਵੱਜ ਕੇ ਕਵਾੜ, ਤਹਾਂ ਲਗ ਬੈਠੀ ਪਿੰਡ ਪਰਾਨ। ਜੋ ਆਵੈ ਮਾਰ ਮਾਰ ਕਰੰਤਾ, ਸੋ ਦਿਖੋ ਪਾਉ ਪੜੰਤਾ। ਮਾਰਨ ਹਾਰੇ ਕੇ ਹਾਥ ਕਲੰਕ, ਸੁਣਤੇ ਕੇ ਕਾਨ ਕਲੰਕ। ਦੇਖਤੇ ਕੀ ਆਖ ਕਲੰਕ, ਬੋਲਤੇ ਕੀ ਜ਼ੁਬਾਨ ਕਲੰਕ। ਚਲਤੇ ਕੇ ਕਦਮ ਕਲੰਕ, ਪਹਿਲਾ ਦੂਆ ਤੀਆ ਚੌਥਾ ਪੀਛੜ ਜਾਏ। ਤੁਹਾਡੇ ਸਾਰੇ ਪਰਿਵਾਰ ਦਾ ਰਾਖਾ ਗੁਰੂ ਨਾਨਕ ਜੀ ਸਹਾਇ। ਓਅੰ ਹਾਕਣੀ ਡਾਕਣੀ ਝਾਕਣੀ ਸੰਖਾਰੀ, ਸ੍ਰੀ ਗੁਰੂ ਨਾਨਕ ਨਿਰੰਕਾਰੀ ਕੇ ਸ਼ਬਦ ਸੇ ਬਾਂਧ ਡਾਰੀ। ਦ੍ਰਿਸ਼ਟ ਕਰੇ ਕਾਲ ਕਰੇ ਨਜ਼ਰ ਕਰੇ ਜਾਦੂ ਕਰੇ ਟੂਣਾ ਕਰੇ ਬਲ ਕਰੇ ਭੈਰੋ ਕਰੇ। ਉਲਟ ਬਾਹੂ ਸਿਰ ਪਰੈ ਡਗੈ ਢੋਘਲੈ ਜਲੇ ਥਲੇ ਘਟੇ ਅਵ ਘਟੇ। ਸ੍ਰੀ ਗੁਰੂ ਨਾਨਕ ਨਿਰੰਕਾਰੀ ਰਖਿਆ ਕਰੇ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਭਗਵਾਨ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਲੋਹੇ ਕਾ ਕੋਟ ਤਾਂਬੇ ਕੀ ਖਾਈ, ਭਾਈ ਬਹਿਲੋ ਕੀ ਚੌਂਕੀ, ਨਾਨਕ ਸ਼ਾਹ ਪਾਤਸ਼ਾਹ ਕੀ ਦੁਹਾਈ। ਜੈ ਲਗ ਲਾਗ ਤਾੜੀ ਤੈ ਲਗ ਦੋਤੀ, ਦੁਸ਼ਮਨ ਕੋ ਚੋਰ ਚਕੋਰ ਕੇ ਬਜਰ ਕੀ ਕਵਾੜੀ। ਲੋਹੇ ਕਾ ਕੋਟ ਬਜ ਕੇ ਕਵਾੜ, ਤਾਂ ਲਗ ਬੈਠੀ ਪਿੰਡ ਪਰਾਨ। ਜੋ ਆਵੈ ਮਾਰ ਮਾਰ ਕਰੰਤਾ, ਸੋ ਦਿਖੋ ਪਾਉ ਪੜੰਤਾ। ਮਾਰਨ ਹਾਰੇ ਕੇ ਹਾਥ ਕਲੰਕ, ਸੁਣਤੇ ਕੇ ਕਾਨ ਕਲੰਕ। ਦੇਖਤੇ ਕੀ ਆਖ ਕਲੰਕ, ਬੋਲਤੇ ਕੀ ਜ਼ਬਾਨ ਕਲੰਕ। ਚਲਤੇ ਕੇ ਕਦਮ ਕਲੰਕ, ਪਹਿਲਾ ਦੂਆ ਤੀਆ ਚੌਥਾ ਭੀ ਛੜ ਜਾਏ। ਤੁਹਾਡੇ ਸਾਰੇ ਪਰਿਵਾਰ ਦਾ ਰਾਖਾ ਗੁਰੂ ਨਾਨਕ ਜੀ ਸਹਾਇ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਲੋਹੇ ਕਾ ਕੋਟ ਤਾਂਬੇ ਕੀ ਖਾਈ, ਭਾਈ ਬਹਿਲੋ ਕੀ ਚੌਂਕੀ, ਨਾਨਕ ਸ਼ਾਹ ਪਾਤਸ਼ਾਹ ਕੀ ਦੁਹਾਈ। ਜੈ ਲਗ ਲਾਗ ਤਾੜੀ ਤੈ ਲਗ ਦੋਤੀ, ਦੁਸ਼ਮਨ ਕੋ ਚੋਰ ਚਕੋਰ ਕੀ ਕੋ ਬਜਰ ਕੀ ਕਵਾੜੀ। ਲੋਹੇ ਕਾ ਕੋਟ ਬਜ ਕੇ ਕਵਾੜ, ਤਾਂ ਲਗ ਬੈਠੀ ਪਿੰਡ ਪਰਾਨ। ਜੋ ਆਵੈ ਮਾਰ ਮਾਰ ਕਰੰਤਾ, ਸੋ ਦਿਖੋ ਪਾਉ ਪੜੰਤਾ। ਮਾਰਨ ਹਾਰੀ ਕੇ ਹਾਥ ਕਲੰਕ, ਸੁਣਤੇ ਕੇ ਕਾਨ ਕਲੰਕ, ਦੇਖਤੇ ਕੀ ਆਖ ਕਲੰਕ। ਬੋਲਤੇ ਕੀ ਜ਼ਬਾਨ ਕਲੰਕ, ਚਲਤੇ ਕੇ ਕਦਮ ਕਲੰਕ। ਪਹਿਲਾ ਦੂਆ ਤੀਆ ਚੌਥਾ ਭੀ ਛੜ ਜਾਏ। ਤੁਹਾਡੇ ਸਾਰੇ ਪਰਿਵਾਰ ਦਾ ਰਾਖਾ ਗੁਰੂ ਨਾਨਕ ਜੀ ਸਹਾਇ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਲੋਹੇ ਕਾ ਕੋਟ ਤਾਂਬੇ ਕੀ ਖਾਈ, ਭਾਈ ਬਹਿਲੋ ਕੀ ਚੌਂਕੀ, ਨਾਨਕ ਸ਼ਾਹ ਪਾਤਸ਼ਾਹ ਕੀ ਦੁਹਾਈ। ਜੈ ਲਗ ਲਾਗ ਤਾੜੀ ਤੈ ਲਗ ਦੋਤੀ, ਦੁਸ਼ਮਨ ਕੋ ਚੋਰ ਚਕੋਰ ਕੋ ਬਜਰ ਕਵਾੜੀ। ਲੋਹੇ ਕਾ ਕੋਟ ਬਜ ਕੇ ਕਵਾੜ, ਤਾਂ ਲਗ ਬੈਠੀ ਪਿੰਡ ਪਰਾਨ। ਜੋ ਆਵੈ ਮਾਰ ਮਾਰ ਕਰੰਤਾ, ਸੋ ਦਿਖੋ ਪਾਉ ਪੜੰਤਾ। ਮਾਰਨ ਹਾਰੇ ਕੇ ਹਾਥ ਕਲੰਕ, ਸੁਣਤੇ ਕੇ ਕਾਨ ਕਲੰਕ, ਦੇਖਤੇ ਕੀ ਆਖ ਕਲੰਕ।
ਬੋਲਤੇ ਕੀ ਜ਼ਬਾਨ ਕਲੰਕ, ਚਲਤੇ ਕੇ ਕਦਮ ਕਲੰਕ, ਪਹਿਲਾ ਦੂਆ ਤੀਆ ਚੌਥਾ ਪੀਛੜ ਜਾਏ। ਤੁਹਾਡੇ ਪਰਿਵਾਰ ਦਾ ਰਾਖਾ ਗੁਰੂ ਨਾਨਕ ਜੀ ਸਹਾਇ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਲੋਹੇ ਕਾ ਕੋਟ ਤਾਂਬੇ ਕੀ ਖਾਈ, ਭਾਈ ਬਹਿਲੋ ਕੀ ਚੌਂਕੀ, ਨਾਨਕ ਸ਼ਾਹ ਪਾਤਸ਼ਾਹ ਕੀ ਦੁਹਾਈ। ਜੈ ਲਗ ਲਾਗ ਤਾੜੀ ਤੈ ਲਗ ਦੋਤੀ, ਦੁਸ਼ਮਨ ਕੋ ਚੋਰ ਚਕੋਰ ਕੇ ਬਜਰ ਕੀ ਕਵਾੜੀ। ਲੋਹੇ ਕਾ ਕੋਟ ਬਜ ਕੇ ਕਵਾੜ, ਤਹ ਲਗ ਬੈਠੀ ਪਿੰਡ ਪਰਾਨ। ਜੋ ਆਵੈ ਮਾਰ ਮਾਰ ਕਰੰਤਾ, ਸੋ ਦੇਖੋ ਪਾਉ ਪੜੰਤਾ। ਮਾਰਨ ਹਾਰੇ ਕੇ ਹਾਥ ਕਲੰਕ, ਸੁਣਤੇ ਕੇ ਕਾਨ ਕਲੰਕ, ਦੇਖਤੇ ਕੀ ਆਖ ਕਲੰਕ, ਬੋਲਤੇ ਕੀ ਜ਼ਬਾਨ ਕਲੰਕ, ਚਲਤੇ ਕੇ ਕਦਮ ਕਲੰਕ, ਪਹਿਲਾ ਦੂਆ ਤੀਆ ਚੌਥਾ ਪੀਛੜ ਜਾਏ। ਤੁਹਾਡੀ ਪਰਿਵਾਰ ਦਾ ਰਾਖਾ ਗੁਰੂ ਨਾਨਕ ਜੀ ਸਹਾਇ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਲੋਹੇ ਕਾ ਕੋਟ ਤਾਂਬੇ ਕੀ ਖਾਈ, ਭਾਈ ਬੇਲੋ ਕੀ ਚੌਂਕੀ, ਨਾਨਕ ਸ਼ਾਹ ਪਾਤਸ਼ਾਹ ਕੀ ਦੁਹਾਈ। ਜੈ ਲਗ ਲਾਗ ਤਾੜੀ ਤੈ ਲਗ ਦੋਤੀ, ਦੁਸ਼ਮਨ ਕੋ ਚੋਰ ਚਕੋਰ ਕੋ ਬਜਰ ਕੀ ਕਵਾੜੀ। ਲੋਹੇ ਕਾ ਕੋਟ ਬਜ ਕੇ ਕਵਾੜ, ਤਹਾਂ ਲਗ ਬੈਠੀ ਪਿੰਡ ਪਰਾਨ। ਜੋ ਆਵੈ ਮਾਰ ਮਾਰ ਕਰੰਤਾ, ਸੋ ਦੇਖੋ ਪਾਉ ਪੜੰਤਾ। ਮਾਰਨ ਹਾਰੇ ਕੇ ਹਾਥ ਕਲੰਕ, ਸੁਣਤੇ ਕੇ ਕਾਨ ਕਲੰਕ, ਦੇਖਤੇ ਕੀ ਆਖ ਕਲੰਕ, ਬੋਲਤੇ ਕੀ ਜ਼ਬਾਨ ਕਲੰਕ, ਚਲਤੇ ਕੇ ਕਦਮ ਕਲੰਕ, ਪਹਿਲਾ ਦੂਆ ਤੀਆ ਚੌਥਾ ਪੀਛੜ ਜਾਏ। ਤੁਹਾਡੀ ਪਰਿਵਾਰ ਦਾ ਰਾਖਾ ਗੁਰੂ ਨਾਨਕ ਜੀ ਸਹਾਇ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਲੋਹੇ ਕਾ ਕੋਟ ਬਜ ਕੇ ਕਵਾੜ, ਤਹਾਂ ਲਗ ਬੈਠੀ ਪਿੰਡ ਪਰਾਨ। ਜੋ ਆਵੈ ਮਾਰ ਮਾਰ ਕਰੰਤਾ, ਸੋ ਦੇਖੋ ਪਾਉ ਪੜੰਤਾ। ਮਾਰਨ ਹਾਰੇ ਕੇ ਹਾਥ ਕਲੰਕ, ਸੁਣਤੇ ਕੇ ਕਾਨ ਕਲੰਕ, ਦੇਖਤੇ ਕੀ ਆਖ ਕਲੰਕ, ਬੋਲਤੇ ਕੀ ਜ਼ਬਾਨ ਕਲੰਕ, ਚਲਤੇ ਕੇ ਕਦਮ ਕਲੰਕ, ਪਹਿਲਾ ਦੂਆ ਤੀਆ ਚੌਥਾ ਪੀਛੜ ਜਾਏ।
ਤੁਹਾਡੇ ਸਾਰੇ ਪਰਿਵਾਰ ਦਾ ਰਾਖਾ ਗੁਰੂ ਨਾਨਕ ਜੀ ਸਹਾਇ। ਓਅੰ ਹਾਕਣੀ ਡਾਕਣੀ ਝਾਕਰੀ ਸੰਖਾਰੀ, ਸ੍ਰੀ ਗੁਰੂ ਨਾਨਕ ਨਿਰੰਕਾਰੀ ਕੇ ਸ਼ਬਦ ਸੇ ਬਾਂਧ ਡਾਰੀ। ਦ੍ਰਿਸ਼ਟ ਕਰੇ, ਕਾਲ ਕਰੇ, ਨਜ਼ਰ ਕਰੇ, ਜਾਦੂ ਕਰੇ, ਟੂਣਾ ਕਰੇ, ਬਲ ਕਰੇ, ਭੈਰੋ ਕਰੇ, ਉਲਟ ਬਾਹੂ ਸਿਰ ਪਰੇ। ਡਗੈ ਢੋਗਲੇ ਜਲੇ ਥਲੇ, ਘਟੇ ਅਵ ਘਟੇ, ਸ੍ਰੀ ਗੁਰੂ ਨਾਨਕ ਨਿਰੰਕਾਰੀ ਰਖਿਆ ਕਰੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਭਗਵਾਨ ਤੁਹਾਡੇ ਪਰਿਵਾਰਾਂ ਨੂੰ ਚੜ੍ਹਦੀ ਕਲਾ 'ਚ ਰੱਖਣ, ਪਰਿਵਾਰਾਂ ਨੂੰ ਤਰੱਕੀਆਂ ਬਖਸ਼ਿਸ਼ ਕਰਨ। ਜਿੰਨੇ ਵੀ ਗੁਰਮੁਖ ਪਿਆਰੇ ਨਵੇਂ ਹਨ, ਕਿਰਪਾ ਕਰਕੇ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਜਰੂਰ ਕਰਿਆ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਧੰਨਵਾਦ।